ਸਿੰਦਰਪਾਲ ਸਿੰਘ ਬੈਂਸ ਯੂਥ ਪੰਜਾਬ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਚੜੂਨੀ ਸਾਡਾ ਪੰਜਾਬ ਫੈਡਰੇਸ਼ਨ ਅਸੀਂ तकरीबन 2 ਦਿਨ ਪਹਿਲਾਂ ਤੋਂ ਮਕੌੜੇ ਪੱਤਨ ਦੇ ਉੱਪਰ ਮਰਾੜੇ ਪੱਤਨ ਦੇ ਲਾਗੇ ਜਿਹੜੀਆਂ ਜ਼ਮੀਨਾਂ ਦੇ ਵਿੱਚ ਅ ਸਰਕਾਰ ਕਹਿੰਦੀ ਆ ਕਿ ਰੇਤ ਆ ਗਈ ਆ ਪਰ ਸਾਡੇ ਹਿਸਾਬ ਨਾਲ ਜਦੋਂ ਅਸੀਂ ਵੇਖਿਆ ਤੇ ਇਹ ਤੇ ਨੀਰਾ ਘਸੂਈ ਆ ਤੇ ਉਹ ਵੀ ਜਿਹੜੀ ਕਿਤੇ ਵੀ ਕੰਮ ਨਹੀਂ ਆ ਸਕਦੀ ਸਰਕਾਰ ਦੇ ਕੰਮ ਜ਼ਰੂਰ ਆ ਸਕਦੀ ਹੈ ਜਿਹੜੀ ਸਰਕਾਰੀ ਕੰਮ ਚੱਲ ਰਹੇ ਆ ਗਲੀਆਂ ਗੁਲੀਆਂ ਬਣਾਉਣ ਦੇ ਉੱਥੇ ਕਿਤੇ ਪੈ ਜੇ ਤੇ ਉਹ ਪੈ ਸਕਦੀ ਆ ਨਾ ਤੇ ਇਹ ਕਿਸੇ ਭਰਤੀ ਦਾ ਕੰਮ ਆਉਣੀ ਆ ਨਾ ਹੀ ਇਹ ਵਿਕਣੀ ਆ ਮਿੱਟੀ ਹੋਵੇ ਤੇ ਵੇਚ ਲਈਏ ਰੇਤ ਹੋਵੇ ਤੇ ਵੇਚ ਲਈਏ ਪਰ ਇਹ ਹੋ ਹੀ ਅਧ ਪਚਾਦੀ ਦੇ ਵਿੱਚ ਕੰਮ ਗਿਆ ਸਰਕਾਰ ਨੂੰ ਅਪੀਲ ਕਰਦੇ ਆ ਕਿ ਆਓ ਆ ਸਾਡੀ ਤੁਸੀਂ ਮਤ ਕਰੋ ਆਪਣੀ ਮਸ਼ੀਨਰੀ ਮੁਹੱਈਆ ਕਰਾ ਦਿਓ ਕਿੰਨੇ ਵਿਭਾਗ ਨੇ ਪੀਡਬਲਡ ਮਾਈਨਿੰਗ ਆ ਬਾਗਵਾਨੀ ਔਰ ਮੰਡੀ ਬੋਰਡ ਸਾਰਿਆਂ ਕੋਲ ਜੀਸੀਬੀ ਮਸ਼ੀਨਾਂ ਵੀ ਹੈਗੀਆਂ ਟਰੈਕਟਰ ਟਰਾਲੀਆਂ ਵੀ ਹੈਗੀਆਂ ਟਿਪਰਾਂ ਵੀ ਹੈਗੀਆਂ ਜਦੋਂ ਕਿਸੇ ਆ ਬਜਾਰਾਂ ਦੇ ਵਿੱਚ ਟਾਣੇ ਹੁੰਦੇ ਆ ਨਜਾਇਜ਼ ਕਬਜ਼ੇ ਉਦੋਂ ਮਸ਼ੀਨਾਂ ਨਿਕਲ ਆਉਂਦੀਆਂ ਹੁਣ ਅਸੀਂ ਅਪੀਲ ਕਰਦੇ ਆ ਕਿ ਲਿਆਓ ਮਸ਼ੀਨਾਂ ਕੱਢ ਕੇ ਆ ਦਿਓ ਜ਼ਿਮੀਦਾਰਾਂ ਦੇ ਖੇਤਾਂ ਦੇ ਵਿੱਚ ਤਾਂ ਕਿ ਅਸੀਂ ਆ ਜਿਹੜਾ ਮਿੱਟੀ ਜਿਹੜੀ ਪਈ ਹੋਈ ਆ ਕਸੂ ਪਿਆ ਹੋਇਆ ਜ਼ਿਮੀਦਾਰਾਂ ਦੇ ਖੇਤਾਂ ਵਿੱਚ ਇਹਨੂੰ ਚੁਕਾਰ ਸਕੀਏ ਪਿਛਲੇ 3 ਦਿਨ ਤੋਂ ਅਸੀਂ ਲੱਗੇ ਹੋਏ ਆ ਇੱਕ ਜੀਸੀਬੀ ਮਸ਼ੀਨ ਔਰ ਲਗਭਗ 6 ਤੋਂ 7 ਟਰਾਲੀਆਂ 60 ਤੋਂ 70 ਹਜ਼ਾਰ ਹੁਣ ਤੱਕ ਖਰਚਾ ਹੀ ਕਰ ਚੁੱਕੇ ਆ ਔਰ ਲਗਭਗ ਕੋਈ 2 ਕਨਾਲਾਂ ਥਾ ਅਜੇ ਤੱਕ ਸਾਫ਼ ਨਹੀਂ ਹੋਈ 607 7 ਫੁੱਟ ਮਿੱਟੀ ਪਈ ਹੋਈ ਆ ਅੱਗੇ ਇਹ ਲਗਭਗ ਜਿਹੜਾ ਰਕਬਾ 27 28 ਕਿੱਲਿਆਂ ਦਾ ਕਿੰਨਾ ਸਮਾਂ ਲੱਗੂ ਕਿੰਨੇ ਦਿਨ ਲੱਗਣਗੇ ਉਪਰੋਂ ਕੱਚੇ ਰਸਤੇ ਜਾਂਦੇ ਆ ਬਾਹਰੋਂ 3 3 4 4 ਕਿਲੋਮੀਟਰ ਤੱਕ ਉੱਥੇ ਵੀ ਮੁਸ਼ਕਲ ਆਂਦੀ ਕਿਉਂਕਿ ਪਏ ਜਿਹੜੇ ਆ ਛੋਟੇ ਆ 11 ਆ 11 11 ਫੋਟੇ ਆ ਸਿਰਫ ਦੇ ਵੱਡੀਆਂ ਟਰਾਲੀਆਂ ਵੀ ਚਲਾਣੀਆਂ ਮੁਸ਼ਕਲ ਨੇ 2 2 ਸੈਂਕੜੇ ਵਾਲੀਆਂ ਮਿੱਟੀ ਜਿਹੜੀਆਂ ਜੈਕ ਵਾਲੀਆਂ ਟਰਾਲੀਆਂ ਉਹਨਾਂ ਨੂੰ ਲਿਆ ਕੇ ਸੇਵਾ ਕਰਵਾ ਰਹੇ ਆ ਸੋ ਮੈਂ ਬਾਕੀ ਵੀ ਸੰਸਾਧਵਾਂ ਨੂੰ ਅਪੀਲ ਕਰਦਾ ਕਿ ਆਓ ਇਹਨਾਂ ਜ਼ਿੰਮੇਦਾਰਾਂ ਦੇ ਨਾਲ ਖਲੋਵੋ ਇਹਨਾਂ ਦਾ ਸਾਥ ਦਿਓ ਤਾਂ ਕਿ ਇਹ ਜਿਹੜੀ ਆ ਆਪਣੀ ਅਗਲੀ ਆਉਣ ਵਾਲੀ ਫਸਲ ਬੀਜ ਸਕਣ ਤਾਂ ਸਰਕਾਰ ਨੂੰ ਮੈਂ ਇੱਕੋ ਅਪੀਲ ਕਰਦਾ ਵੀ ਜਿਹੜੇ ਲੋਕਾਂ ਨੂੰ ਭਲੇਖਾ ਪਾ ਰਿਆ ਵੀ ਰੇਤ ਜਿਹਦਾ ਖੇਤ ਉਹਦੀ ਰੇਤ ਮੈਂ ਕਹਿੰਦਾ ਜੀ ਅਸੀਂ ਕਹਿੰਨੇ ਵੀ ਖੇਤ ਸਾਡੇ ਨੇ ਰੇਤ ਤੁਸੀਂ ਚੁੱਕ ਲੋ ਜੋ ਬੰਦਦਾ ਸਰਕਾਰੀ ਮੋਲਿਆ ਉਹ ਹੀ ਦੇ ਦਿਓ ਮਸ਼ੀਨਰੀ ਆਪਣੀ ਲਾ ਦਿਓ ਅਸੀਂ ਤੁਹਾਡੇ ਨਾਲ ਹੱਥ ਨਾਲ ਹੱਥ ਮਿਲਾ ਕੇ ਮੋਢੇ ਨਾਲ ਮੋਢਾ ਜੋੜ ਕੇ ਚੱਲਣ ਨੂੰ ਤਿਆਰ ਆ ਕਿਉਂਕਿ ਜਿੰਨਾ ਪੰਜਾਬ ਅੱਜ ਖਰਚਾ ਕਰ ਰਿਹਾ ਆ ਆਮਾਰੇ ਹੋ ਕੇ ਇਸ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਕੀ ਸਰਕਾਰ ਨਾਮ ਦੀ ਚੀਜ਼ ਪੰਜਾਬ ਦੇ ਵਿੱਚ ਹੈਗੀ ਆ ਤੇ ਜੇ ਹੈਗੀ ਆ ਤੇ ਉਹ ਆਪਣਾ ਫਰਜ ਸਮਝੇ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਬਚਾਵਾਂਗੇ ਅਸੀਂ ਆਪਣੇ ਲੋਕਾਂ ਨੂੰ ਬਚਾਵਾਂਗੇ ਅਸੀਂ ਕਿਸਾਨਾਂ ਦੇ ਪੋਤੇ ਆ ਅੱਜ ਉਸ ਗੱਲ ਨੂੰ ਸਾਬਤ ਕਰਨ ਦਾ ਤੁਹਾਡੇ ਕੋਲ ਮੌਕਾ ਆ ਕੁਦਰਤ ਨੇ ਇਹਨਾਂ ਨੂੰ ਮਾਰ ਮਾਰੀ ਆ ਪਰ ਸਰਕਾਰ ਆ ਕੇ ਇਹਨਾਂ ਦੇ ਨਾਲ ਖਲੋਵੇ ਤੇ ਆਪਣੇ ਜ਼ਿੰਮੇਵਾਰਾਂ ਦੀ ਆਪਣੇ ਕਿਸਾਨਾਂ ਦੀ ਬਾਹ ਫੜੇ